ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਜੀ ਵੀ ਜੈਸਮੀਨ ਨੇ ਪ੍ਰੋਗਰਾਮ ਜਿਹਾ ਇੱਕ ਆਰਗੇਨਾਈਜ਼ ਕੀਤਾ ਤੇ ਕਹਿੰਦੇ ਜੀ ਜਾਂਦੇ ਜਾਂਦੇ ਤੀਆਂ ਨੂੰ ਸੰਭਾਲ ਲਈਏ ਵੀ ਸੁੱਕੀਆਂ ਨਾ ਲੰਘ ਜਾਣ ਕਿਤੇ, ਵੀ ਜਿਹੜਾ ਤੀਆਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ ਵੀ ਉਹ ਮਨਾ ਲਈਏ। ਇਸ ਵਾਰ ਦੇਖਿਆ ਗਿਆ ਬਹੁਤ ਹਰ ਇੱਕ ਸ਼ਹਿਰਾਂ ਦੇ ਵਿੱਚ ਤਕਰੀਬਨ ਤਕਰੀਬਨ ਹੋਟਲ ਚਾਹੇ ਰੈਂਟ 'ਤੇ ਲੈ ਕੇ, ਚਾਹੇ ਕਿਸੇ ਨੇ ਆਪਣੇ ਘਰ ਪ੍ਰੋਗਰਾਮ ਕਰਿਆ, ਐਤਕੀ ਤੀਆਂ ਦਾ ਰੁਝਾਨ ਬਹੁਤ ਦੇਖਣ ਨੂੰ ਮਿਲਿਆ। ਆਉਂਦੇ ਸਾਲ ਨੂੰ ਹੋਰ ਵੀ ਜ਼ਿਆਦਾ ਹੋ ਜਾਣਾ, ਪਿੰਡ ਪਿੰਡ ਪ੍ਰਤੀ ਹੋ ਜੂਗੇ। ਹੁਣ ਤਾਂ ਸ਼ਹਿਰਾਂ ਦੇ ਵਿੱਚ ਸੀ, ਪਿੰਡ ਪਿੰਡ ਪ੍ਰਤੀ ਹੋ ਜੂਗਾ ਵੀ ਚੱਲ ਛੱਡੋ, ਜਿੰਨਾ ਕੁ ਅਗਲਾ ਆਰਗੇਨਾਈਜ਼ ਕਰ ਸਕਦਾ ਹੈ ਨੱਚਣ ਟੱਪਣ ਦਾ, ਚਾਹੇ ਗਿੱਧਾ ਕੋਈ ਬੋਲੀਆਂ ਪਾ ਕੇ ਵੀ ਜਿਵੇਂ ਵੀ ਉਹ ਆਪਣਾ ਉਹ ਕਰ ਸਕਦਾ ਇੰਜੋਇਮੈਂਟ, ਉਹ ਪ੍ਰੋਗਰਾਮ ਕਰਨ ਦੇ ਉਤਸ਼ਾਹ ਵੱਧ ਗਏ। ਚਾਹੇ ਟਰੈਂਡ ਲਾ ਲਓ, ਚਾਹੇ ਕੋਈ ਰੀਤੀ ਰਿਵਾਜ ਸੰਭਾਲਣ ਦੀ ਗੱਲ ਲਾ ਲਓ ਵੀ ਰੀਤੀ ਰਿਵਾਜ ਸੰਭਾਲ ਰਹੇ ਆ। ਪਰ ਜਿਹੜੇ ਰੀਤੀ ਰਿਵਾਜ ਸੀ ਉਹ ਤਾਂ ਹੁੰਦਾ ਸੀ ਵੀ ਹਾਂ ਕਿ ਪਿੰਡ ਦੇ ਵਿੱਚ ਸਾਂਝੀ ਥਾਂ ਹੁੰਦੀ ਸੀ, ਜਿਵੇਂ ਕਈ ਪਿੰਡਾਂ ਦੇ ਵਿੱਚ ਦਰਵਾਜ਼ੇ ਹੁੰਦੇ ਸੀ, ਕਈ ਪਿੰਡਾਂ ਦੇ ਵਿੱਚ ਸੱਥਾਂ ਬਣੀਆਂ ਹੁੰਦੀਆਂ ਸੀ, ਉੱਥੇ ਪਿੱਪਲ ਦਾ ਬੋਹੜ ਖੜ੍ਹਾ ਹੁੰਦਾ ਸੀ ਜਾਂ ਬਰੋਟੇ ਦਾ, ਉਹਦੇ ਉੱਪਰ ਪੀਂਘ ਪਾ ਲੈਣੀ, ਫਿਰ ਸਾਰੇ ਪਿੰਡ ਦੀਆਂ ਕੁੜੀਆਂ ਨੇ ਇਕੱਠੇ ਹੋ ਜਾਣਾ, ਜਿਹੜੀਆਂ ਵਿਆਹੀਆਂ ਹੋਈਆਂ ਉਹ ਵੀ, ਜਿਨ੍ਹਾਂ ਦੇ ਵਿਆਹ ਨਹੀਂ ਹੋਏ ਸੀ ਉਹ ਵੀ ਇਕੱਠੀਆਂ ਹੋ ਕੇ ਫਿਰ ਸਾਰੀਆਂ ਨੇ ਆਪਣਾ ਭਾਈ ਪੀਂਘਾਂ ਝੂਟਣੀਆਂ, ਨਾਲੇ ਗਿੱਧਾ ਪਾਉਣਾ, ਨਾਲੇ ਬੋਲੀਆਂ ਪਾਉਣੀਆਂ। ਉਹ ਸਮਾਂ ਉਹ ਸਮਾਂ ਹੀ ਸੀ, ਪਰ ਹੁਣ ਟਰੈਂਡ ਬਦਲ ਗਿਆ। ਹੁਣ ਆਇਆ ਵੀ ਡੀਜੇ ਆ ਗਏ, ਨੱਚ ਲਏ ਟੱਪ ਲਏ ਬਸ ਆਪਣੇ ਆਪਣੇ ਘਰ, ਨਾ ਕਿਸੇ ਨੂੰ ਬੋਲੀ ਪਾਉਣੀ ਆਵੇ ਛੇਤੀ ਛੇਤੀ, ਨਾ ਕੁਛ ਲੈਣ ਨਾ ਦੇਣ। ਚਲੋ ਕੋਈ ਨਹੀਂ, ਹੁਣ ਇਹ ਤਾਂ ਸਮੇਂ ਦੇ ਮੁਤਾਬਕ ਸਭ ਕੁਛ ਉੱਦਾਂ ਹੀ ਚੱਲੀ ਜਾਂਦਾ। ਤੇ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਜੀ, ਜਿੱਥੇ ਪ੍ਰੋਗਰਾਮ ਸ਼ੁਰੂ ਕਰਨਾ ਇਹਨਾਂ ਨੇ ਜਾ ਕੇ, ਵੀ ਉੱਥੇ ਜਾ ਕੇ ਕਿਆ ਆਰਗੇਨਾਈਜ਼ ਕੀਤਾ ਇਹਨਾਂ ਨੇ, ਕਿਆ ਨਹੀਂ। ਚਲੋ ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਪਹੁੰਚ ਗਏ ਜੀ ਮਹਿਫਿਲ ਪੰਜਾਬ ਢਾਬੇ ਦੇ ਵਿੱਚ, ਤੇ ਇੱਕ ਸਾਡਾ VIP guest ਹੈ।
ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬੁਲਾਉਣੀ, ਹਾਲ ਹੂਲ ਨੀ ਪੁੱਛਣਾ।
ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ, ਆਓ ਜੀ, ਅੱਜ ਅਸੀਂ ਪੈਲਸ ਪਹੁੰਚੇ ਹੋਏ, ਦੇਖਦੇ ਹਾਂ ਕਿਆ ਖਿਲਾਉਂਦੇ।
ਠੀਕ ਹੈ ਤੂੰ?
ਕਿਆ ਖਿਲਾਉਂਦੇ?
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੈ ਜੀ? ਤੇ ਤਾਂ ਹੀ ਜੇ ਇਕੱਠੀ ਨਾ, ਤਾਂ ਹੀ ਤੀਆਂ ਮਨਾਉਂਗੇ ਜਾਂ ਖਾਉਂਗੇ ਕੁਛ।
ਬੋਲੀਆਂ ਬਾਲੀਆਂ ਪਾਉਣੀਆਂ ਪੈਣੀਆਂ, ਬੋਲੀਆਂ ਬਾਲੀਆਂ। ਜਿਹੜਾ ਸਭ ਤੋਂ ਵੱਧ ਬੋਲੀਆਂ ਪਾਊਗਾ, ਉਹ ਵਧੀਆ ਸਮਾਨ ਖਾਊਗਾ।
ਜੇ ਢਿੱਡ 'ਚ ਜਾਊਗਾ,
ਨਹੀਂ ਕੰਜੂਸੀ ਆ।
ਨਹੀਂ, ਫੇਰ ਤਾਂ, ਫੇਰ ਤਾਂ।
ਨਹੀਂ ਕੰਜੂਸੀ ਆ। ਆ ਲਓ ਜੀ, ਇਹਦੀ ਵਰਦੀ ਦਿੱਤੀ ਬਦਲ। ਹਾਏ, ਕਿਆ ਹੋ ਗਿਆ? ਚੁੰਨੀ ਗਿੱਝੀ ਮੇਰੇ ਪੁੱਤ ਦੀ ਥੱਲੇ ਨੂੰ। ਹਾਏ, ਨੂਣਾ ਪੁੱਤ ਬਣਾ ਛੱਡਿਆ।
ਐ ਨਾ ਕਰੀ ਜਾ, ਐ ਰੱਖ ਬਸ। ਠੀਕ ਹੈ।
ਲਓ ਜੀ, ਮੀਂਹ ਵੀ ਆ ਗਿਆ। ਇੱਧਰ ਤਾਂ ਛੋਟੇ ਛੋਟੇ ਨਿਆਣੇ ਵੀ ਆਏ ਵੇ ਆ। ਇਹ ਆਪਣਾ ਲੱਗ ਗਿਆ ਇੱਧਰ ਮੌਜ ਮਸਤੀਆਂ ਮਾਰਨ।
ਚਲੋ ਹਾਂ, ਸ਼ਾਮਾਂ ਨੂੰ ਹੋ ਜਾਓ।
ਚਾਹੀਦਾ ਦੀਦੀ ਨੂੰ।
ਹੈਂ, ਇਹਦੇ ਵਾਲਾ ਚੱਕ, ਸੰਦੀਪ ਵਾਲਾ ਉਹ ਪਿਆ ਗੱਡੀ 'ਚ।
ਤੂੰ ਆਪਣੇ ਨਾਲ ਲਾ ਲਾ।
ਨਹੀਂ, ਮੈਂ ਪਿੱਛੇ ਰਹਿਣ ਦੇ।
ਕਾਹ ਤੇ ਫਿਰ ਲੈ ਕੇ ਕਾਹਨੂੰ ਆਈ ਆ?
ਜਹਾਜ਼ ਲਾ।
ਜਹਾਜ਼ ਲਾਤਾ, ਚਲੋ।
ਚੱਲੀ ਹੁਣ ਕੈਨੇਡਾ।
ਇਹ ਕੈਨੇਡਾ ਨੂੰ ਚੱਲੀ ਜਹਾਜ਼ ਲਾ ਕੇ। ਵਾਹਿਗੁਰੂ ਸਤਿਨਾਮ। ਲਓ ਜੀ, welcome.
ਪੱਥਰ ਬਹੁਤ ਪੈਣਾ
ਮਿਲਦੇ ਆ ਜੀ ਫੇਰ ਤੁਹਾਨੂੰ। ਚਰਖਾ ਰਹਿ ਗਿਆ ਜੀ ਹਾਰ ਸ਼ਿੰਗਾਰ ਵਾਸਤੇ। ਟਾ ਟਾ ਟਾ। ਚੱਲਦੀ ਫੋਟੋ ਸ਼ੂਟ, ਕੋਈ ਪਿੱਛੇ ਨਾ ਰਹਿ ਜਿਓ ਅੱਜ।
ਆਂਟੀ ਚਲੋ ਚਲੋ ਸਾਰੇ ਜਣੇ।
ਭਾਬੀ ਚੱਲ ਤੂੰ ਵੀ।
ਸਾਡੀਆਂ ਫੋਟੋ ਚੱਜ ਤਰ੍ਹਾਂ।
ਲੈ ਹਾਂ, ਆਹ ਆਹ, ਹੱਸ ਕੇ ਹੱਸ ਕੇ ਹੱਸ ਕੇ।
100 100 ਰੁਪਈਆ, 100 100 ਰੁਪਈਆ। ਆਦਰ ਕੁੜਮਣੀਆਂ ਕੁੜਮਣੀਆਂ ਖਿੱਚਤੀ।
ਖਿੱਚਤੀ।
ਕੁੜਮਣੀਆਂ ਕੁੜਮਣੀਆਂ ਨੇ ਖਿੱਚਾ ਬਈ।
ਆ ਚੱਕ ਆ ਤੋਂ ਦੋ ਜਿਹੜੇ ਕੁੜਮਣੀ।
ਆ ਜਾ ਵੀ, ਆ ਜਾ, ਆ ਜਾ।
ਜੈਸਮੀਨ, ਤੂੰ ਮੇਰੀ ਖਿੱਚ।
ਜੇ ਤੁਹਾਨੂੰ ਆ ਘੜਿਆਂ 'ਚ ਪਾਣੀ ਲਿਆਉਣਾ ਪੈਂਦਾ ਨਾ, ਪਤਾ ਤਾਂ ਤੁਹਾਨੂੰ ਫੇਰ ਲੱਗਣਾ ਤਾਂ। ਹਾਂ ਲੈ।
ਦੱਸਾਂ ਕਿਆ ਹੈ, ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ। ਜੇ ਉਹ ਜ਼ਮਾਨਾ ਹੁੰਦਾ ਫਿਰ ਸਾਨੂੰ ਭਰਨਾ ਪੈਣਾ।
ਭੰਨ ਨਾ ਦੀ ਪੁੱਤ, ਤੂੰ ਭੰਨ ਨਾ ਦੀ ਇਹਨੂੰ।
ਨਹੀਂ।
ਹੌਲੀ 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 ਦੁਬਾਰਾ ਰੱਖਦਾ ਉਹਨੂੰ ਜ਼ੋਰ ਨਾਲ।
ਆ ਲੈ, ਇਹਨੇ ਚੱਕਿਆ ਬੜਾ ਤਾਂ।
ਐ ਫਿਰ ਅੱਕਣੀ ਆ। ਇੱਧਰ ਕੈਮਰੇ ਕਿੰਨੀ ਨੂੰ ਮੂੰਹ ਕਰਦੀ, ਪਿੱਠ ਕਰਕੇ ਜਾਂਦੀ ਉੱਧਰ ਨੂੰ।
ਐ ਚੁੱਪ ਕਰ, ਪਾਣੀ ਭਰ ਚੱਲੀ ਆ।
ਪਾਣੀ ਭਰ ਚੱਲੀ ਆ ਮੈਂ।
ਫੁਲਕਾਰੀ ਦੇ ਦੇ ਉਹਨੂੰ ਸੰਦੀਪ।
ਇਹ ਨਿੱਕਾ ਦੀਦੀ, ਆ ਤੂੰ ਫੋਨ ਲੈ, ਕਿਹਦੇ ਕੋਲ?
ਤੂੰ ਲੈ ਲੈ ਫਿਰ।
ਦੀਦੀ ਦੀ ਵੀਡੀਓ ਬਣਾਓ।
ਆ ਬਿੰਦੇ ਭਾਜੀ, ਫੋਨ ਦੋ। ਨਿੱਕਾ ਦੀਦੀ ਨੂੰ ਫੋਨ ਦੋ। ਤੁਸੀਂ ਤਾਂ ਮੇਰੀ ਵੀਡੀਓ ਬਣਾਉਣੀ ਨਹੀਂ ਚੰਗੀ ਤਰ੍ਹਾਂ।
ਚੱਲ।
ਰੁਕ ਜਾ, ਮੈਨੂੰ ਵੀ ਲੱਗਣ ਦੋ।
ਮੈਂ ਤਾਂ ਚੱਲੀ ਪਾਣੀ ਭਰ ਚੱਲੀ।
ਲੈ।
ਚਲੋ ਚਲੋ। ਆ ਜਾਓ ਤਿੰਨੇ। ਰਸਮੀਨ, ਰਸਮੀਨ ਆ ਜਾ।
ਪਾਣੀ ਭਰ ਚੱਲੀ ਚੰਗਾ ਚੱਲੀ ਜਾਣਾ।
ਕਿਆ ਹੋ ਗਿਆ? ਲੈ ਪਹਿਲਾਂ ਪਾਣੀ ਪੀ ਲੈ ਰੱਜ ਕੇ ਤੇ ਭੁੱਖੀ ਹੋ ਆ ਗਈ ਘਰ ਤੇ।
ਆਈ ਆਈ ਆ।
ਤੂੰ ਹੱਥ ਲਾਇਆ, ਸਾਰਾ ਹੀ ਟੱਬਰ ਤੇ ਆਇਆ।
ਆ ਪੱਖੀਆਂ ਤੇ ਝੱਲ ਮਾਰ ਲਓ ਭੋਰਾ। ਜਿਹੜੀ ਚੀਜ਼ ਦੀ ਕਦਰ ਕਰਨ ਵਾਲੀ ਉਹਦੀ ਕਦਰ ਕਰੋ, ਚਰਖਾ ਕੱਤੋ। ਜਿਹੜੇ ਕਹਿੰਦੇ ਏਸੀ ਚਲਾਇਆ ਉਹ ਕਾਹ ਵਾਸਤੇ?
ਮਾਰੀ ਪੱਕੀ ਦੀ।
ਚੱਲ ਵੇ ਹੁਣ ਛਣ ਛਣ ਹੋ। ਇਹ ਤੂੰ ਬੈਠ ਸਰਾਣੇ।
ਮਾਰੀ ਪੱਕੀ ਦੀ।
ਪੱਖੀ ਲਿਆ ਦੇ ਚੱਲੂਗੀ ਸਾਰੀ।
ਰਾਤ
ਤੁਸੀਂ ਪੱਖੀਆਂ ਮਾਰੋ ਪਹਿਲਾਂ, ਮੈਂ ਹੱਥ ਝੋਲ ਲਓ।
ਤੇ ਪੱਖੀਆਂ ਝੱਲੋ ਇੱਧਰ।
ਇਹ ਪੂਣੀਆਂ ਤਾਂ ਲਿਆਉਣੀ ਤੇ
ਪੂਣੀ ਵਾਲਾ ਹੈ ਨਹੀਂ ਇਹਨੂੰ, ਉਹੀ ਨਹੀਂ ਹੈਗਾ, ਨਾ ਧਾਗਾ ਨਾ ਉਹ ਹੁੰਦਾ, ਕਿਆ ਹੁੰਦਾ।
ਤੱਕੜਾ ਵੀ ਨਹੀਂ ਹੈਗਾ।
ਤੱਕੜਾ ਵੀ ਨਹੀਂ ਹੈਗਾ।
ਅਗਲਾ ਕਹੂਗਾ ਵੀ ਤੱਕੜਾ ਤਾਂ ਹੈ ਨਹੀਂ ਕਿ ਬਗੈਰ ਤੱਕੜੇ ਦੇ ਚੱਲ ਪਈ ਅਸੀਂ ਪੂਣੀ।
ਆਏ ਤਾਂ ਜੇ ਫੁਲਕਾਰੀ ਦੀ ਲੋੜ ਆ ਤੁਹਾਨੂੰ, ਪਿੱਛੇ ਟੰਗੀਆਂ ਵੀ ਆ।
ਫੁਲਕਾਰੀਆਂ ਬੜੀਆਂ ਹੀ ਬਹੁਤ ਆ ਜੀ ਉਹ ਤਾਂ।
ਐਕਣੀ ਆ ਵੀ ਉਨੀ ਹੁੰਦੀਆਂ।
ਨਾ ਜ਼ਿਆਦਾ ਉਹ
ਇਹ ਡੈਕੋਰੇਸ਼ਨ ਵਾਲੀ।
ਉਹ ਫੁਲਕਾਰੀ ਕੱਢੀ ਵੀ ਹੈ ਨਾ।
ਮੈਂ ਕੱਟ ਲੈਣ ਦੇ ਦੇਖੀ।
ਹੋਰ ਆਉਂਦਾ ਵੀ ਕੋਈ ਤੰਦ ਪਾਉਣਾ।
ਹਾਂ।
ਨਹੀਂ, ਮੈਂ ਸਿਖਾਉਂਦੀ ਆ, ਤੰਦ ਕੱਢਣਾ ਆਉਂਦਾ।
ਹੈ ਤੰਦ ਪਾਉਣਾ ਸਿੱਖੋ ਭਾਈ ਕੁੜੀਓ।
ਇਹ ਕਹਿੰਦੀ ਨਾਲ ਕਹਿੰਦੀ ਸਿਲਾਈ ਕਿਵੇਂ ਕਰਦੇ ਆ, ਕਹਿੰਦੀ ਨੂੰ ਸਿਉਂਦੇ ਕਿਵੇਂ। ਉਧਰ ਉਹ ਸੈਲਫੀ ਉਧਰ ਦੇਖਿਓ। ਉਹ ਸੈਲਫੀ ਲੈ ਚਾਚੂ।
ਇਹਨਾਂ ਨੇ ਤਾਂ ਸੈਲਫੀ ਇਹੋ ਜਿਹੀ ਲੈਣੀ ਐ, ਇਹਦੀ ਡੰਡਾ ਜਿਹਾ ਹੱਥ 'ਚ ਲਿਆਉਣਾ, ਫੇਰ ਸੈਲਫੀ ਬਣ ਜਾਣੀ।
ਸ਼ਾਟ ਬਣਾਇਓ ਇੱਕ।
ਲੈ ਬਣਾਵਾਂ, ਖੜ ਜਾ।
ਸ਼ਾਰਟ ਬਣਾ ਲਓ ਇੱਕ ਸ਼ਾਰਟ।
ਪੱਖੀ ਚੱਲੀ ਉਹਨੂੰ ਕਹਿੰਦੀ
ਗਾਣਾ ਗਾਉਂਦੀ ਮਾਸੀ, ਕਹਿੰਦੀ ਸਾਰੀ ਰਾਤ ਪੱਖੀ ਚੱਲੂਗੀ ਕਲਕੱਤੇ
ਆ ਕਲਕੱਤੇ ਦੀ ਲਿਆਉਂਦੀ ਵੀ ਆ ਇਹ। ਆ ਚਰਖਾ ਵੀ ਇੱਥੇ ਤੇ ਆਇਆ।
ਖਿੱਚਿਓ ਸਾਡੀ ਫੋਟੋ।
ਆਏ ਲੋਕ ਖਿੱਚਣੀ ਹੈ।
ਸਾਰੇ ਆਏ ਮੋਢੇ ਤੇ ਹੱਥ ਰੱਖੋ।
ਮੇਰੇ ਰੱਖ ਲਓ ਤੁਸੀਂ ਮੇਰੇ।
ਉਹ ਬੱਸ ਕਰ, ਪੱਖਾ ਏਸੀ ਚੱਲਦਾ ਹੁਣ ਤਾਂ।
ਮੈਂ ਇਸ ਦੀ ਮੈਂ ਪੱਖੇ ਨੂੰ ਹਵਾ ਪਰੇ ਪਰੇ ਕਰਦੀ ਆ।
ਮਾਸੀ ਜੀ ਤਾਂ ਰਹਿ ਗਏ ਵਿੱਚ, ਮਾਸੀ ਜੀ ਨੂੰ ਤਾਂ ਖੜਾ ਲਓ।
ਆ ਕੇ ਚਲੋ ਨੂੰ
ਮੈਂ ਜਦੇ ਭੱਜ ਲੈਂਦੀ ਆ।
ਰਾਹ ਤੁਸੀਂ ਇੰਨੇ ਕਿ ਬਾਕੀ ਟੱਬਰ ਕਿੱਥੇ ਗਿਆ ਤੁਹਾਡਾ?
ਆਏ ਖਿੱਚਿਓ।
ਇੱਕ ਮਿੰਟ, ਸਾਰੀਆਂ ਟੇਢੀਆਂ ਹੋ ਇੱਕ ਹਾਂ, ਐ ਬਹੁਤ ਵਧੀਆ
ਉਹ ਤਾਂ ਮੰਮਾ ਦੇ ਮੂਹਰੇ ਚੱਲਣੇ ਆ।
ਇਹ ਆ ਵਿੱਚ ਅੱਧੀਆਂ ਛੋਟੀਆਂ ਤੇ ਬੜੀਆਂ।
ਇਹ ਮੂਰੇ ਕਰਤੇ ਮੂਰੇ।
ਪਿੱਛੇ ਚਾਹੀਦੀ ਹੈ।
ਮੰਮੀ ਤੁਸੀਂ ਪਿੱਛੇ ਚੱਲੋ।
ਪੱਧਰੀਆਂ ਜਿਹਾ ਹੋ ਜਾਓ। ਹਰੇ ਵਾਲੀ ਆਂਟੀ ਅੱਗੇ ਆ ਜਾ ਤੂੰ। ਭਾਬੀ ਆਂਟੀ ਉਹ ਕਹਿਣ ਲੱਗ ਗਿਆ ਮੈਂ ਵੀ।
ਉਹ ਤੂੰ ਵੀ ਅੰਦਰ ਚੱਲ, ਤੂੰ ਛੋਟੀ ਹੈ।
ਮੈਂ ਦੇਖੋ ਲੰਬੀ ਹੈ ਕਿ ਨਹੀਂ?
ਜੈਸਮੀਨ ਤੂੰ ਮੂਹਰੇ ਆ ਜਾ, ਇਹਨੂੰ ਪਿੱਛੇ ਜਾਣ ਦੇ, ਤੂੰ ਆਪਣੀ ਮਾਸੀ ਕੋਲ ਆ ਮੂਹਰੇ।
ਮੈਂ ਸਭ ਦੇ ਮੂਹਰੇ ਹੋ
ਹਾਂ, ਰੱਜੀ ਸਭ ਤੋਂ ਪਿੱਛੇ ਚਾਹੀਦੀ ਆ। ਰੱਜੀ ਤੂੰ ਸਾਰਿਆਂ ਨਾਲ ਤੇ ਲੰਬੀ ਆ, ਚੱਲ ਪਿੱਛੇ। ਉਹ ਤੁਸੀਂ ਮੈਨੂੰ ਲੱਗਦਾ ਥੱਲੇ।
ਵੇ ਭਾਈਆ ਖਿੱਚ ਦੇ ਫੋਟੋ।
ਗਿਨੇ ਇੱਧਰ ਦੇਖ ਪੁੱਤ।
ਫੋਟੋ ਸਾਡੀ ਫੋਟੋ।
ਥੋੜਾ ਜਿਹਾ ਨੱਚ ਲੈ ਜੀ, ਨਾਲ ਦੀ ਨਾਲੇ ਆਪਣਾ ਹਾਜ਼ਮੇ ਵਾਲਾ ਪ੍ਰੋਗਰਾਮ ਹੈ।
ਇਹਦਾ ਫੇਵਰੇਟ ਆ ਮਨਚੂਰੀਅਨ।
ਲੈ ਭੈਣ ਜੀ ਨੂੰ ਫਿਰ ਮਨਚੂਰੀਅਨ ਕਿਹਨੂੰ ਲੈ ਕੇ, ਗੋਲ ਗੱਪਾ ਕਿਹਨੇ ਕੀ ਭੇਜੀ ਆ ਉਹ?
ਆ ਨਿਊਡਲ ਦਾ ਪੂਰਾ
ਮਨਚੂਰੀਅਨ ਤਾਂ ਵੀਰ ਜੀ ਦਾ ਫੇਵਰਟ ਆ।
ਅੱਛਾ, ਫਿਰ ਵੀਰ ਜੀ ਨੂੰ ਲੈ ਕੇ ਆਓ ਜਾ ਕੇ ਹੁਣ। ਇਹ ਤਾਂ ਗੱਲ ਗਲਤ ਆ, ਪਰ ਉੱਥੇ ਕਿ ਡੰਗਰਾਂ ਦੀ ਰਾਖੀ ਕਿਹਨੇ?
ਗੇੜੇ ਦਿੱਤੇ ਪਏ, ਦੇਖ ਲਓ।
ਇਹਨਾਂ ਦੀ ਫੇਵਰੇਟ ਡਿਸ਼ ਆ ਭਾਈ।
ਗੋਲ ਗੱਪੇ ਦੀ ਮੇਰੇ ਸਾਹਮਣੇ ਫੇਵਰਟ ਹੁੰਦੀ ਆ।
ਬੀਬੀਆਂ ਨੂੰ ਤਾਂ ਰੱਬ ਦਵੇ ਗੋਲ ਗੱਪੇ। ਹੋਰ ਸਮਾਨ ਵੀ ਆ ਗਿਆ ਇੱਧਰ, ਮਨਚੂਰੀਅਨ ਵੀ ਆ ਗਿਆ, ਫਰੈਂਚ ਫਰਾਈਜ਼ ਵੀ ਆ ਗਏ। ਹਜੇ ਇੱਕ ਚੈੱਕ ਕਰਨਾ, 10 ਖਾ ਕੇ ਜੇ ਚੈੱਕ ਕਰਨਾ ਇੱਕ। ਦੱਸੀ ਭਾਬੀ।
ਖਾਧੇ ਤੇ।
ਹੈਂ, ਕਿੰਨੇ ਖਾ?
ਮੈਂ ਗਿਣੇ ਨਹੀਂ ਹੈਗੇ।
ਹਾਂ, ਖਾ ਗਈ ਜ਼ਰੂਰ।
ਨਹੀਂ।
ਹਾਂ। ਮੈਂ ਕਿੰਨੇ ਖਾ ਗਿਆ?
ਇੰਨਾ ਕੁ ਤੂੰ ਖਾ ਗਿਆ ਹੋਣਾ ਖੜੇ ਖੜੇ।
ਮੈਂ ਤਾਂ ਖਾ ਗਿਆ ਇੰਨੇ ਕੁ। ਮੈਂ ਹੀ ਤਾਂ ਦੱਸਿਆ ਤੁਹਾਨੂੰ ਵੀ ਬਹੁਤ ਸਵਾਦ ਆ। ਟੇਸਟ ਪਹਿਲਾਂ ਮੈਂ ਕਰਦਾ, ਬਾਕੀ ਕੰਮ ਬਾਅਦ ਚ।
ਯਾਦ ਆ।
ਓਕੇ ਹੈ ਨਾ? ਬਸ ਆ ਹੋਰ ਵੀ ਕੱਢੇ ਪਏ ਆ ਕਿ ਬਸ ਆਹੀ ਉਹ ਆ?
ਹੋਰ ਵੀ ਆ।
ਹਾਂ, ਲਿਆਈ ਕਿਤੇ ਇਹਨੂੰ ਨਾ ਹਵਾ ਜਦੋਂ ਆ ਕੇ ਕਹਿੰਦੀ ਵੀ ਮੈਂ ਨਹੀਂ, ਮੈਂ ਲੜ ਪਊਂਗਾ ਬਾਅਦ ਚ ਖਾਣੇ, ਮੈਂ ਤੈਨੂੰ ਦੱਸਤਾ ਗੋਲ ਗੱਪੇ। ਹਾਂ, ਜੇ ਮੈਂ ਲੜ ਪਿਆ ਕੰਮ ਔਖਾ ਹੋ ਜੂ। ਚਲੋ।
ਦੇਖੋ ਫਰੈਂਚ ਫਰਾਈਜ਼।
ਹਾਏ।
ਬਾਬਾ ਦਾ ਧੂੰਆਂ ਚੜੀ। ਹੋਰ ਪਾ ਦੇ ਕੱਤੀ ਮੰਮੀ ਦੇ। ਸੱਸ ਮੇਰੀ ਦਾ ਐਡਾ ਲੀੜਾ। ਸੱਸ ਮੇਰੀ ਦਾ ਐਡਾ ਲੀੜਾ, ਸੱਸ ਮੇਰੀ ਦਾ ਐਡਾ। ਇੱਧਰ ਕਣਕਾਂ, ਉੱਧਰ ਕਣਕਾਂ, ਕਣਕਾਂ ਦੇ ਵੇਲੇ। ਲੈ ਲੋ ਦਾਲ ਪੂੜੀਆਂ, ਲੈ ਲੋ ਦਾਲ ਛੋਲੇ।
ਦੀਦੀ ਨੱਚੋ ਮੈਂ ਪਾਣੀ।
ਪਾਓ ਪਾਓ ਬੋਲੀ ਚੱਕ ਦੇ ਬਸ।
ਕਣਕਾਂ, ਉੱਧਰ ਕਣਕਾਂ, ਕਣਕਾਂ ਦੇ ਰਾਈ। ਇੱਧਰ ਕਣਕਾਂ, ਉੱਧਰ ਕਣਕਾਂ, ਕਣਕਾਂ ਦੇ ਰਾਈ।
ਪਰੇ ਹੋ ਜਾਓ ਵੈਰੀਓ, ਪੰਜਾਬਣ ਜੱਟੀ ਆਈ। ਪਰੇ ਹੋ ਜਾਓ
ਵੈਰੀਓ, ਪੰਜਾਬਣ ਜੱਟੀ ਆਈ।
ਹੁਣ ਤੂੰ ਵੀ ਕੋਈ ਪਾ ਦੇ।
ਮੰਮੀ ਨੂੰ ਤਾਂ ਸਾਹ ਚੜ ਗਿਆ।
ਮੰਮੀ ਚਾਚੇ ਨੂੰ ਦੇਖ ਕੇ ਥੋੜਾ ਜਿਹਾ ਉਹ ਹੋ ਜਾਂਦੀ, ਤਾਂ ਕਹਿੰਦੇ ਆ।
ਲੋ ਜੀ, ਨੱਚ ਨੱਚ ਕੇ ਇਹਨਾਂ ਨੇ ਲੈਂਟਰ ਹਿਲਾਤਾ, ਧਰਤੀ ਦਾ ਕਿਆ ਕਹਿਣੀ ਹੁਣ, ਕਿਉਂ ਅਸੀਂ ਉੱਪਰਲੀ ਮੰਜ਼ਿਲ ਪਰ ਤੇ ਨਹੀਂ ਕਹਿੰਦੇ ਨੱਚ ਨੱਚ ਧਰਤੀ ਹਿਲਾਤੀ, ਇਹਨਾਂ ਨੇ ਨੱਚ ਨੱਚ ਕੇ ਲੈਂਟਰ ਹਿਲਾਤਾ।
ਲੈਂਟਰ ਹਿਲਾ।
ਆ ਮੇਰੇ ਪੁੱਤ ਨੇ ਵੀ ਇਹਦੇ ਬਹੁਤ ਭੰਗੜੇ ਪਾਏ, ਬਹੁਤ। ਆਹੋ ਫਿਰ ਸੱਚੀ ਉਹ ਬਹੁਤ ਭੰਗੜੇ ਪਾਉਂਦਾ ਵਿੱਦਾ ਤਾਂ ਇਹ। ਲੱਗ ਗਏ ਜੀ ਸਭ ਆਪਣਾ ਆਪਣਾ ਸਮਾਨ ਲੱਭਣ।
ਪਾਉਂਦਾ ਤਾਂ ਚਾਚੂ ਇਹਨੂੰ ਚੱਕ ਕੇ ਖੜ ਗਿਆ ਵੀ ਮੈਨੂੰ ਪਾਉਣਾ ਨਾ ਪਵੇ।
ਕਿਆ ਚੀਜ਼?
ਚਾਚੂ।
ਹਾਂ।
ਚੱਕ ਕੇ ਖੜ ਗਿਆ ਵੀ ਮੈਨੂੰ ਪਾਉਣਾ ਪਵੇ, ਨੱਚਣਾ ਨਹੀਂ ਆਉਂਦਾ ਦੱਸ।
ਉਹਨੂੰ ਨੱਚਣਾ ਨਹੀਂ ਆਉਂਦਾ, ਫਿਰ ਕਿਆ ਕਰ ਸਕਦੇ?
ਚਾਚੂ ਆਪਣੇ ਨਾਲ ਨਹੀਂ ਨੱਚ ਸਕਦਾ, ਚਾਚੂ ਆਪਣੇ ਯਾਰਾਂ ਦੋਸਤਾਂ ਨਾਲ ਹੀ ਨੱਚਦਾ।
ਚੱਲ ਕੋਈ ਨਹੀਂ।
ਜਵਾਈ ਨਾਲ ਨਹੀਂ ਨੱਚ
ਕੌਣ ਭਲਾ? ਰਵਿੰਦਰ ਨੂੰ ਕਹਿੰਦੀ ਆ।
ਰਵਿੰਦਰ ਦੀ ਗੱਲ ਕਰਦੀ ਆ ਮੈਂ।
ਇਹ ਤਾਂ ਨੱਚ ਲੈ।
ਮੈਂ ਵੀ
ਅਸਲੀ ਲੈਂਟਰ ਤਾਂ ਮੈਂ ਹੀ ਦਬਾਇਆ ਨੱਚ ਨੱਚ ਕੇ।
ਮੈਂ ਵੀ ਇੱਧਰ ਨੂੰ ਗਿਆ ਤਾਂ ਉੱਥੇ ਦੋ ਕੁ ਪੈਰ ਮਾਰ ਕੇ ਮੈਂ ਇੱਧਰ ਨੂੰ ਆ ਗਿਆ ਵਾਪਸ।
ਹਾਂ, ਪਰਦੇ ਦੇ ਉੱਲੇ ਖੜ ਕੇ ਗਏ। ਪਰਦੇ ਉੱਲੇ ਅਸੀਂ ਕਰਦੇ ਲੁਕਮਾ ਭੰਗੜਾ ਪਾਈਦਾ ਗਾ ਅਸੀਂ, ਲੁਕਮਾ ਭੰਗੜਾ ਜਿਹੜਾ ਕਿਸੇ ਨੂੰ ਦਿਖੇ ਨਾ।
Bathroom singer.
ਗੱਲ ਪਤਾ ਕਿਆ ਹੈ, ਹੁਣ ਨੱਚ ਉੱਥੇ ਹੁੰਦਾ ਜਿੱਥੇ ਹੁਣ ਮੰਨ ਲਓ
ਕੋਈ ਇਹ ਤਾਂ ਜਨਾਨੀਆਂ ਨੂੰ ਤਾਂ ਜਿੱਥੇ ਮਰਜ਼ੀ ਨਹੀਂ ਚੱਲ।
ਹੈਗੇ ਪੰਜ ਚਾਰ ਜਣੇ ਯਾਰ ਦੋਸਤ।
ਹਾਂ, ਨਾ ਨਾ, ਜਨਾਨੀਆਂ ਨੂੰ ਤਾਂ ਜਿੱਥੇ ਮਰਜ਼ੀ ਨਹੀਂ ਚੱਲੋ, ਤਾਂ ਗਿੱਧਾ ਪਾ ਲੈਂਦੇ ਜਦੋਂ ਨੱਚਣ ਲੱਗ ਜਾਂਦੀਆਂ। ਇਹ ਬੰਦਿਆਂ ਦੇ ਕੰਮ ਥੋੜ੍ਹਾ ਨੱਚਣ ਵਾਲੇ।
ਇਹ ਤਾਂ ਗਾਣੇ ਹੋ ਜੇ ਫੋਨ
ਕਹਿ ਪਹਿਲਾਂ ਨੱਚਣ ਜੋਗੇ ਕਰਤਾ ਲਓ ਸਾਨੂੰ।
ਇਹ ਤਾਂ ਜੇ ਕਹਾਣੇ ਫੋਨ ਲੱਗ ਜਾਵੇ ਛਈਆਂ ਛਈਆਂ ਵਾਲਾ, ਉਹਦੇ ਕੋਈ ਆਇਆ।
ਛਈਆਂ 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 ਚੱਲ ਛਈਆਂ ਛਈਆਂ।
ਉਹ ਚੱਲ ਕੋਈ ਨਹੀਂ। ਵੈਸੇ ਤੁਸੀਂ ਬਾਈ, ਤੁਸੀਂ ਬੀਬੀਆਂ ਨੇ ਪੂਰਾ ਇੰਜੋਏ ਕੀਤਾ, ਹੋਰ ਗੱਲਾਂ ਦੀਆਂ ਗੱਲਾਂ। ਅਸੀਂ ਚਾਹੇ ਸਾਡੇ ਸਿਰੇ ਦੁਖੇ, ਪਰ ਤੁਸੀਂ ਨਹੀਂ ਹਟੀਆਂ।
ਜਾਣੀ ਤਾਂ ਹੁਣ ਸਿਰ ਲੱਗ ਗਿਆ ਦੁਖਣ।
ਹਾਂ।
ਨਾ ਸਿਰ
ਆਹ ਤਾਂ ਜੱਟ ਸਿਵਿਆਂ ਚ ਲੰਘੀ ਚੰਡੇਲ ਟੱਕਰ ਗਈ। ਇਹ ਤਾਂ ਗਾਣੇ ਪਰ ਉਹ ਨੱਚੀ, ਚੰਡੇਲ ਬਣ ਕੇ ਨੱਚੀ ਪੂਰਾ।
ਐ ਮੈਂ ਤਾਂ ਜੱਟ ਤਾਂ ਚੜੇਲ ਤਾਂ ਉਹ ਤੀ।
ਅੱਛਾ, ਉਹ ਬਣੀ ਵੀ ਤੀ, ਪਤਾ ਨਹੀਂ ਹੁਣ ਮੈਨੂੰ ਸਮਝ ਹੀ ਨਹੀਂ ਲੱਗਿਆ। ਮੈਂ ਤਾਂ ਤੈਨੂੰ ਸਮਝ ਹੀ ਗਿਆ।
ਗਿਆ ਚਿੰਬੜ ਜਾ।
ਮੈਂ ਤਾਂ ਤੈਨੂੰ ਸਮਝ ਹੀ ਗਿਆ।
ਨਾ ਨਾ।
ਕੁੜੀ ਦਾ ਬਹੁਤ ਭੰਗੜਾ ਪਾਉਂਦੀ ਹੈ।
ਮੈਂ ਨਾ ਬਿੰਦੇ ਭਾਜੀ ਦੇ ਵਿਆਹ ਤੇ ਭੰਗੜਾ ਪਾਈ ਪਾਈ, ਨਾ ਬਰਥਡੇ ਤੇ ਪਾ ਪਾਈ। ਹੁਣ ਮੇਰਾ ਮੌਕਾ ਸੀਗਾ।
ਅੱਜ ਕੱਢ ਤੇ ਅੱਜ ਕਸਰ।
ਅੱਜ ਕੱਢੀ ਮੈਂ ਕਸਰ।
ਅੱਜ ਕੱਢਤੀ ਇਹਨੇ।
ਨਾ ਨਾ ਨਾ, ਵਧੀਆ ਨੱਚਣ, ਜੇ ਨੱਚਣਾ ਤਾਂ ਖੁੱਲ੍ਹ ਕੇ ਨੱਚੋ, ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਸਹੀ ਗੱਲ ਆ, ਮੈਂ
ਬੋਲੀ ਮੈਂ ਪਾਵਾਂ, ਨੱਚ ਕਿਤੇ ਵਿੱਚ ਤੂੰ ਚੱਲ।
ਨਾ, ਮੈਂ ਤਾਂ ਆਪ ਜਦ ਵੀ ਨੱਚਣਾ ਤਾਂ ਖੁੱਲ੍ਹ ਕੇ ਨੱਚਦੇ ਆ, ਸੰਗਣਾ ਕਾਹਤੇ?
ਬੋਲੀ ਪਤਾ ਕਿਹੜੀ ਪਾਉਣੀ ਮੈਂ? ਜੱਟ ਲੰਘਿਆ ਸਿਵਿਆਂ ਚੋਂ ਚੰਡੇਲ ਟੱਕਰੀ, ਤੂੰ ਨੱਚੀ ਜਾਈਂ।
ਮੇਰੇ ਭਾਂਬਰੀ ਪਿੰਡ ਯਾਨੀ ਕਿ ਸਿਵਿਆਂ ਦਾ ਹੈ।
ਕਿਆ ਭਾਂਬਰੀ ਪਿੰਡ ਸਿਵਿਆਂ ਦਾ?
ਭਾਂਬਰੀ ਤੋਂ ਲੈ ਕੇ ਆਂਦਾ ਮੈਨੂੰ, ਚੜੇਲ ਤਾਂ ਨਹੀਂ ਲੈ ਕੇ?
ਮੈਂ ਕਿੱਥੇ ਆਇਆ ਤਾਂ ਮੈਂ ਗੱਲ ਕਹੀ ਹੋਣੀ ਵੀ ਲੈ ਕੇ ਆਇਆ ਮੈਂ ਚੰਡੇਲ।
ਕਿਹਾ ਨੀ।
ਆਪਣੇ ਕੋਲ ਤੇ ਗੱਲਾਂ ਬਣਾਈ ਜਾਂਦੀ ਬੈਠੀ।
ਲੈ ਕੇ ਕਿਹਾ ਨਹੀਂ?
ਚੜੇਲ ਚਿੰਬੜ ਗਿਆ ਉਹਨੇ।
ਹਾਂ, ਜੱਟ ਸਿਵਿਆਂ ਚੋਂ ਲੰਘਿਆ ਚੰਡੇਲ ਟੱਕਰੀ।
ਫਿਰ ਮੈਂ ਤਾਂ ਭਾਂਬਰੀ ਚੋਂ ਆਈ ਹਾਂ, ਮੈਂ ਤਾਂ ਸਿਵਿਆਂ ਚੋਂ ਆਈ ਹੋਣੀ।
ਪਰ ਤੂੰ ਮੈਨੂੰ ਕਿੱਥੇ ਟੱਕਰੀ ਦੀ?
ਮੈਂ ਤੈਨੂੰ ਨਾ ਨਾ, ਹਾਂ, ਉੱਥੇ ਹੀ ਹੋਏ ਤੇ ਆਨੰਦ ਆਪਣੇ।
ਚਮਕੌਰ ਵਾਲੇ ਗੁਰਦੁਆਰੇ
ਉੱਥੇ ਗੁਰਦੁਆਰੇ ਚ ਚੰਡੇਲਾ ਚੰਡੂਲਾ ਥੋੜਾ ਹੁੰਦਾ, ਤੂੰ ਤਾਂ ਮੇਰੀ ਘਰ ਵਾਲੀ ਹੈ।
ਚੜੇਲ ਤਾਂ ਤੇਰੀ ਚੁਬੜਾਈ ਦੀ
ਇਹ ਆਪਣੇ ਆਪ ਨੂੰ ਚੰਡੇਲੇ ਸਮਝੀ ਜਾਂਦੀ, ਦੱਸ।
ਨਹੀਂ, ਚੜੇਲ ਚਬੜਾਈ ਆ।
ਮੈਂ ਤਾਂ ਗਾਣਾ ਗਾਉਂਦਾ, ਇਹ ਗੱਲ ਥੋੜਾ ਬਣਦੀ ਹੈ।
ਤੁਸੀਂ ਨਾ ਹੁਣ ਲੜਾਈ ਕਰਨ ਨੂੰ ਫਿਰਦੇ ਆ, ਐ ਨੀ ਤੈਨੂੰ ਦਿਖਦਾ ਵੀ ਜਵਾਈ ਬੈਠਾ ਹੈ।
ਮੈਂ ਰੋਟੀ ਪਾਣੀ ਬੰਦ ਕਰਾਉਣੀ, ਆਪਣਾ ਹੁੱਕਾ ਪਾਣੀ ਬੰਦ ਕਰਾਉਣਾ ਤੈਨੂੰ ਚੰਡੇਲ ਲਗਾ ਕੇ।
ਮੈਂ ਗਾਣਾ ਲੱਭਦੀ ਆ, ਮੈਂ ਨਾਗਣ ਤੂੰ ਸਪੇਰਾ।
ਲੈ ਇੱਕ ਸੂਟ ਵੀ ਤੂੰ ਖੜੱਪੇ ਸੱਪ ਵਰਗੀ ਪਾਇਆ ਵਾ ਕਾਲੇ ਰੰਗ ਦਾ, ਉੱਪਰ ਤੇ ਗਾਣੇ ਵੀ ਇਹੋ ਜਿਹੀ ਲਵਾਈ ਜਾਂਦੀ ਆ।
ਇਹ ਉਹ ਗਾਣੇ ਤੇ ਹਾਏ ਹਾਏ, ਇਹ ਮੈਂ ਤਾਂ ਮੈਨੂੰ ਇਹਨਾਂ ਨੇ ਕਹਿੰਦੀ ਸਪੇਰਾ ਬਣ ਜਾ, ਮੈਂ ਬਣ ਗਈ। ਐਸਾ ਇਹਨਾਂ ਨੇ ਮੈਨੂੰ ਪੀਪਣੀ ਵਜਾ, ਦੋ ਨਾਗਣਾ ਟੱਕਰ ਗਈਆਂ, ਮਗਾ ਲਖਾ ਦੇਣਗੀਆਂ ਅੱਜ ਮੈਨੂੰ ਇਹ।
ਇੱਕ ਉਹਦਾ ਮਿਊਜ਼ਿਕ ਬਹੁਤ ਬੜਾ ਮੂਹਰੇ ਤੇ।
ਉਧਰ ਬਾਹਰ ਧੰਨ ਤੋਂ ਸੱਪ ਲੱਗ ਗਏ ਤੇ ਹੁਣ ਉਹ ਵਿਚਾਰਾ ਉੱਪਰ ਨੂੰ ਆਇਆ ਹੋਟਲ ਵਾਲਾ, ਭੱਜਿਆ ਭੱਜਿਆ, ਕਹਿੰਦਾ ਬੰਦ ਕਰੋ ਇਹਨੂੰ।
ਹਾਂ, ਸੰਦੀਪ ਨੇ ਬੀਨ ਬਹੁਤ ਸੋਹਣੀ ਵਜਾਈ ਹੈ।
ਹਾਂ।
ਬੀਨ ਬਹੁਤ ਸੋਹਣੀ ਵਜਾਈ ਹੈ।
ਨਾ ਨਾ, ਬੀਨ ਤਾਂ ਫਿਰ ਮੂੰਹ ਕਿੱਕਣਾ ਬਣਾਈ ਤੀ ਬੀਨ।
ਤੇਰੇ ਘਰ ਵਾਲੀ, ਤੇਰੇ ਘਰ ਵਾਲੀ ਨੇ।
ਅੱਖਾਂ ਦੇਖ ਲਓ ਨਾਗਣ ਦੀਆਂ, ਆ ਚੱਲੀ ਜੇ ਬਾਹਰ ਨੂੰ।
ਅੱਛਾ, ਤਾਈ ਦੇਖੀ ਜਾਂਦੇ ਹੋ ਤੁਸੀਂ ਇਹੋ ਜਿਹੇ ਗਾਣੇ ਵੀ ਇਹੋ ਜਿਹਾ ਗਾਣਾ ਲਾਉਣਾ ਹੈ। ਧੰਨ ਦਿਆ ਵੀ।
ਇਹ ਇੱਕ ਉਹ ਵੀ ਤਾਂ ਨਿਆਣੇ ਜੇ ਗਾਉਂਦੇ ਤੇ ਆ ਜਿਹੜਾ ਮੂੰਹ ਤੇ ਕੱਪੜਾ ਰੁਮਾਲ, ਬਹੁਤ ਸਕੂਲ 'ਚ ਵੀ ਗਾਉਣ ਲੱਗ ਗਏ।
ਕਿਹੜੇ?
ਛੋਟੇ ਛੋਟੇ ਮੁੰਡੇ ਜੇ ਐ ਮੂੰਹ ਤੇ ਰੱਖ ਕੇ ਰੁਮਾਲ ਜਾਂ ਨੱਚਦੇ ਨਹੀਂ ਹੈਗੇ, ਉਹ ਪਤਾ ਨਹੀਂ ਕਿਹੜਾ ਗਾਣੇ ਤੇ ਤਾਂ ਆਪਾਂ ਉਹ ਗਾਣੇ ਤੇ ਨੱਚਦੀਆਂ, ਉਹਨੇ ਦੇ ਹੀ ਨੱਚੀਆਂ।
ਉਹ ਪਤਾ ਨਹੀਂ, ਤੈਂ ਦੱਸ ਕਿਹੜੇ ਗਾਣਾ।
ਦੱਸ, ਮੈਂ ਹੁਣੇ ਲਾ ਦਿੰਦੀ YouTube, ਫੋਨ ਮੇਰੇ ਹੱਥ 'ਚ।
ਮੇਰੇ ਗਾਣਾ ਨਹੀਂ ਯਾਦ ਆਉਂਦਾ।
ਇੱਥੇ ਤਾਂ ਤੁਹਾਡਾ ਤਾਂ ਸਿਸਟਮ ਉਹ ਵੀ ਜਿੱਥੇ ਕੁੰਡੀ ਸੋਟਾ ਲੈ ਕੇ ਬਹਿ ਗਿਆ ਤੁਸੀਂ ਤਾਂ ਨੱਚਣ ਲੱਗ ਜਾਣਾ ਵੀ ਵੱਜਦਾ ਮਿਊਜ਼ਿਕ, ਚਲੋ ਵੀ।
ਤੁਸੀਂ ਆਹ ਦੇਖੋ।
ਲੈ
ਦੇਖ ਇਹਨਾਂ ਨੂੰ ਕਿੱਦਾਂ ਸਪਨਾ ਚੌਧਰੀ ਬਣੀ ਫਿਰਦੀ ਆ। ਲੈ ਇਹ ਲੈ, ਲੈ ਦੇਖ ਇਹਨਾਂ ਨੂੰ ਕਿੱਦਾਂ ਸਪਨਾ ਚੌਧਰੀ ਬਣੀ ਫਿਰਦੀ ਆ।
ਲੈ
ਲੈ ਇਹ ਲੈ।
ਅੱਜ ਦੀ ਉਹ
ਦੀਦੀ ਨੂੰ ਤਾਂ ਦੇਖੋ, ਦੀਦੀ ਐ ਘੁੰਮਦੀ ਆ।
ਲੈ।
ਮੈਂ ਤਾਂ ਸੋਹਣਾ ਕੀਤਾ ਸੀ, ਤੈਂ ਤੇਜ਼ ਵਾਲਾ ਮੋਸ਼ਨ ਲਾ ਕੇ ਵੀਡੀਓ ਹੀ ਖਰਾਬ ਭਜਾਤਾ।
ਇਹਨਾਂ ਨੂੰ ਨਾ ਜੇ ਹੁਣ ਜਿਹੜੀਆਂ ਸਾਡੀਆਂ ਬਣਾਈਆਂ, ਜੇ ਉਹਨਾਂ ਵਿੱਚ ਕੋਈ ਵੀ ਖਰਾਬੀ ਕਰੀ, ਉੱਥੇ ਆ ਕੇ ਅਸੀਂ ਫੜ ਲੈਣੇ ਸੀ।
ਹਾਂ, ਫੂਲ ਆ ਕੇ ਤੁਹਾਡੀ ਰੇਲ ਬਣਾਉਣੀ ਆ, ਹੁਣ ਦੇਖੀ ਜਾਊਗੀ। ਇਹਨਾਂ ਨੂੰ ਸਪਨਾ ਚੌਧਰੀ ਨਾ ਬਣਾ ਤੂੰ ਹੁਣ,
ਹਾਂ।
ਇਹਦਾ ਸਾਡੀਆਂ ਸਿੰਘਣੀਆਂ।
ਇਹ ਤਾਂ ਮੇਰੇ ਇੱਕ ਇੱਕ ਬਾਲ ਕੱਢ ਦੇਣਾ ਸਿਰ ਚੋਂ।
ਸਪਨਾ ਚੌਧਰੀ ਪੂਰੀ ਬਣਾਊਗਾ ਫਿਰ।
ਇਹ ਬੱਚੇ ਹੈ ਬਹੁਤ ਖਤਰਨਾਕ ਹੈ ਕਿ ਮੇਰੇ।
ਇਹ ਤਾਂ ਕੁਝ ਜ਼ਿਆਦਾ ਹੀ ਖਤਰਨਾਕ ਆ।
ਨੱਚਣ ਵਾਲੀ ਵੀਡੀਓ ਤਾਂ ਤੁਹਾਨੂੰ ਦਿਖੂਗੀ ਜੀ ਇੱਧਰ ਜੈਸਮੀਨ ਵਾਲੇ ਚੈਨਲ ਪਰ ਜਾਂ ਰਵਿੰਦਰ ਵਾਲੇ ਪਰ। ਉਹ ਵੀਡੀਓ ਮੈਂ ਨਹੀਂ ਬਣਾਈ ਹੈਗੀ, ਮੇਰੇ ਕੋਲ ਤਾਂ ਗੱਲਾਂ ਬਾਤਾਂ ਹੀ ਹਾਸੀ ਮਜ਼ਾਕ ਆ ਭਾਈ, ਅਸੀਂ ਹੱਸ ਲਏ ਬਸ।
ਜੈਸਮੀਨ ਵਾਲੇ ਪਰ।
ਹਾਂ
ਹੱਸ ਲੈ ਤੁਸਲੇ ਮਨ ਕਾ ਚਾਉ।
ਇਹ ਦੁਕਾਨ ਕਿੱਥੇ ਚਲੀ ਗਈ?
ਚਲੋ ਹੁਣ ਘਰ ਨੂੰ ਜਾ ਕੇ ਡੰਗਰ ਚੋ,
ਆਹ ਦੇਖ, ਘਰੇ ਰਸੋਈ 'ਚ ਵੀ ਨਾਗਣ ਲੱਗਣ ਹੀ ਹੋਣਾ, ਜਾ ਕੇ ਦੇਖੀ।
ਉਹ ਤਾਂ ਕਰਨਾ ਹੀ ਪੈਣਾ,
ਤਵੇ ਦੇ ਆਲੇ ਦੁਆਲੇ ਗੋਲ ਮੋਲ ਚੱਕਦੇ ਉਹਦੇ ਨਾਲ।
ਉਹ ਤਾਂ ਕਰਨਾ ਹੀ ਪੈਣਾ ਬਾਈ। ਉਹ ਜੇ ਉਹ ਤੁਸੀਂ ਵਧੀਆ ਪਕਾ ਕੇ ਖਿਲਾਉਂਦੇ ਸਾਨੂੰ ਤਾਂ ਅਸੀਂ ਤੁਹਾਨੂੰ ਉਰੇ ਲੈ ਕੇ ਆਏ। ਜੇ ਉਹ ਸਾਡੇ ਮੱਥੇ ਮਾਰਨ ਲੱਗ ਗਏ ਤੁਸੀਂ ਜਲੀਆਂ ਫੁਸੀਆਂ ਜਾਂ ਰੋਟੀਆਂ ਬਾ ਫਿਰ ਸਾਨੂੰ ਇਹੋ ਜਿਹੇ ਪ੍ਰੋਗਰਾਮ ਥੋੜ੍ਹਾ ਔਰਗਨਾਈਜ਼ ਕਰਕੇ ਦੇਣੇ
ਹੂੰ।
ਯਾਰ ਰੋਟੀ ਦੀ ਜਗ੍ਹਾ ਹੁਣ ਇੰਨੀ ਤਾਂ ਰੋਟੀ ਖਾ ਲਈ।
ਸੀ। ਨਾ ਮੈਂ ਤਾਂ ਨਹੀਂ, ਉਹ ਤਾਂ ਉਹਨੇ ਗੱਲ ਕਰੀ ਵੀ ਤਵੇ।
ਮੈਂ ਤਾਂ ਕਹਿੰਦਾ ਐ ਕਰੋ, ਘੰਟਾ ਕੁ ਹੋਰ ਲਾ ਜਾਂਦੇ, ਰਾਤ ਵਾਲੀ ਰੋਟੀ ਵੀ ਉਰੀ ਹੋ ਜਾਣੀ।
ਹਾਂ
ਜਿਹੜੇ ਘਰ ਵਾਲੇ ਆ, ਤੂੰ ਆਪਾਂ ਤਾਂ ਰੱਜੇ ਪਏ ਆ, ਹੁਣ ਘਰ ਵਾਲਿਆਂ ਵਾਸਤੇ ਲੈ ਜਾਈਏ ਬਸ।
ਹਾਂ,
ਘਰ ਵਾਲਿਆਂ ਵਾਸਤੇ ਵੀ ਲੈ ਜੂਗੇ, ਜਿੱਥੇ ਇੱਥੇ ਖਾਣੀ ਉਹ ਇੰਨੇ ਆ ਜਾਣਾ ਉੱਥੇ ਘਰ ਵਾਲੇ।
ਮੇਰੀ ਤਾਂ ਬਸ ਸ਼ਾਮ ਸ਼ੂਮ ਦਾ ਬਸ ਸੰਡੇ ਆ, ਸ਼ਾਮ ਰਾਤ ਅੱਜੇ ਹੋ ਗਈ, ਕੱਲ ਨੂੰ ਦੇਖਾਂਗੇ ਕਿਤੇ।
ਸਵੇਰੇ ਵਾਲਾ ਕੰਮ ਹੈ ਦਾ ਵੀ ਮੇਰਾ ਵੀ ਬਸ।
ਹੁਣ ਰੱਜੇ ਪਈ ਆ ਬਾ, ਹੁਣ ਕਿਹਨੇ ਖਾਣੀ? 4 ਵੱਜ ਗਏ।
ਸਵੇਰੇ ਖਾਉਂਗੇ ਹੁਣ।
ਹਾਂ, ਭਾਬੀ ਦੇ ਫੋਨ ਲੱਗ ਗਿਆ ਹੁਣ।
ਵੀਆਈਪੀ ਬੰਦੇ ਫੋਨ ਆਉਣ ਲੱਗ ਗਏ।
ਹਾਂ, ਕੰਮ ਦੇਖਣਾ ਭਾਈ ਉਹਨੇ ਤਾਂ ਜਾ ਕੇ ਆਪਣਾ।
ਹੈਲੋ।
ਚਲੋ।
ਹੋਰ ਕੀ, ਚਲੋ ਆਪਾਂ ਤਾਂ ਚੱਲੀਏ ਫਿਰ।
ਆਜਾ ਆਜਾ।
ਉਹ ਪਾਈਪ ਮੁੱਚ ਗਿਆ ਉੱਪਰ ਤੇ।
ਕਸਨੇ ਟੱਟਦਾ।
ਹਾਂ।
ਜੱਟ ਦੀਆਂ ਟੌਰਾਂ ਨੇ।
ਜੱਟ ਦੀਆਂ ਟੌਰਾਂ ਤਾਂ ਹੋ ਜਾਂਦੀਆਂ।
ਬਾਹਰ ਇਹ ਅੰਦਰ ਏਸੀ ਚੋਂ ਨਿਕਲ ਕੇ ਬਾਹਰ ਕਿੰਨਾ ਠੰਡਾ ਮੌਸਮ ਹੈ ਨਾ।
ਪਾਣੀ ਵਾਲੇ ਟੋਏ ਚ ਗਿਰ ਗਏ। ਓ ਭਾਈ।
ਹਾਂ, ਕਿੰਨਾ ਠੰਡਾ ਮੌਸਮ ਹੈ ਬਾਹਰ।
ਬੋਤਲਾਂ ਲਈ ਬੈਠੀ ਆ।
ਠੀਕ ਆ ਫਿਰ, ਹੁਣ ਆਹੀ ਵਧੀਆ, ਆਹੀ ਪੱਲੇ ਪੈਣੀ ਆ।
ਜੋ ਮਰਜ਼ੀ ਖਾ ਲਓ, ਪਾਣੀ ਤੋਂ ਬਗੈਰ ਕੁਛ ਨਹੀਂ।
ਹਾਂ। ਚਲੋ ਹੁਣ ਬਾਕੀ ਸਾਰੇ ਤੁਹਾਨੂੰ ਦੇਖਦੇ ਖੜੇ ਉੱਧਰ।
ਝੂਟੇ ਲੈਣ ਆਉਂਦੇ ਸਾਰੇ ਵਾਰੀ ਵਾਰੀ।
ਫਿਰ ਤਾਂ ਮੈਂ ਗੱਡੀ ਹੋਈ ਸਟਾਰਟ ਕਰਕੇ ਖੜਾ ਆਇਆ।
ਝੂਟੇ ਲੈ ਲੋ, ਠੰਡੀ ਠੰਡੀ ਹਵਾ ਕੇ ਝੂਲੇ ਲੈ ਲੋ। मेरे को मत छोड़ना, मैं नहीं छोड़ेंगी।
ਬਰਾਬਰ ਬੈਠੋ, ਬਰਾਬਰ ਹੋ ਗਏ।
ਬਰਾਬਰ ਹੈ।
ਨਹੀਂ।
ਅੱਛਾ।
ਤਾਂ ਹੀ ਝੂਟਾ ਵਿੰਗਾ ਜਿਹਾ ਹੋਇਆ ਇੱਕ ਵਾਰ। ਹਾਂਜੀ, ਕੋਈ ਵਿਚਾਰ ਇਹਨਾਂ ਵਾਸਤੇ?
ਤਾਰ ਇਹਨਾਂ ਨੂੰ ਸਲਾਮੀ ਦੇ ਕੇ।
ਸਲਾਮੀ ਹੈਗੇ ਖੁੱਲੇ ਪੈਸੇ?
ਸਲਾਮੀ ਦੇ ਕੇ ਤਾਰ ਇਹਨਾਂ ਨੂੰ।
ਛੱਡ ਦੇ ਸੰਦੀਪ, ਤੂੰ ਤਾਂ ਝੂਟਾ ਛੱਡ ਦੇ।
ਮੈਂ ਛੱਡ ਦੇਣਾ ਬਸ, ਚਲੋ ਗੱਡੀ ਮੋੜੋ।
ਦੀਦੀ ਦੀ ਵੀਡੀਓ ਬਣਾਉਣੀ ਸ਼ੂਟ।
ਗੱਡੀ ਮੋੜੋ।
ਲੋ ਲੋ, ਬਣਾਓ, ਜਿਹਦੀ ਬਣਾਉਣੀ ਵੀਡੀਓ ਬਣਾਈ ਜਾਓ ਆਪਣੀ।
ਮੋੜੋ ਬਸ।
ਮੈਂ ਤਾਂ ਗੱਡੀ ਮੋੜ ਲੈਣੀ।
ਬਾਹਰ ਤਾਂ ਖੜ ਨਹੀਂ ਹੁੰਦਾ ਜੀ, ਗਰਮੀ ਇੰਨੀ।
ਮੈਂ ਵੀ ਤਾਂ ਕਹਿੰਦਾ ਬਾਹਰ ਗਰਮੀ ਹੈ।
ਬਹੁਤ ਗਰਮੀ ਹੈ ਜੀ।
ਅੰਦਰ ਏਸੀ 'ਚ ਨਹੀਂ ਆਪਾਂ ਨੂੰ ਮਲੂਮ ਦਿੱਤਾ ਹੈਗਾ।
ਬਹੁਤ ਗਰਮ, ਜ਼ਿਆਦਾ ਗਰਮੀ ਹੈ।
ਰੀਤ, ਚਲੋ ਚਲੋ ਚੱਲੀਏ, ਚਲੋ ਚੱਲੀਏ ਵੀ, ਚਲੋ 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 ਚੱਲੀਏ, ਚਲੋ ਚੱਲੀਏ, ਚਲੋ ਚੱਲੀਏ। ਚਲੋ ਬਾਅਦ ਤੁਸੀਂ ਸ਼ਾਰਟ ਬਣਾਈ ਜਾਣੇ।
ਕੀ ਕਰਾਂ, ਮੈਨੂੰ ਸੈਲਰੀ ਮਿਲਣੀ ਆ।
ਅੱਛਾ, ਸੈਲਰੀ, ਸੈਲਰੀ ਮਿਲਣੀ, ਸੈਲਰੀ।
ਝੂਟਾ ਨਹੀਂ ਹਿੱਲਦਾ, ਝੂਟਾ ਨਹੀਂ ਹਿੱਲਦਾ ਇਹ।
ਇਹ ਝੂਟਾ ਹਿੱਲਣ ਵਾਸਤੇ ਥੋੜਾ ਤਾਂ ਉਹ ਇੰਜੋਏ ਕਰਨ ਵਾਸਤੇ ਆ। ਹੁਣ ਝੂਟਾ ਹੀ ਹਿੱਲਣਾ, ਝੂਟਾ ਹੀ ਹਿੱਲੀ ਜਾਊਗਾ ਹੁਣ। ਉਹ ਹੌਲੀ ਪੁੱਤ, ਹੌਲੀ ਹੌਲੀ, ਗਿਰ ਗਈ, ਗਿਰ ਗਈ ਉਹ। ਇੰਨੇ ਜੋਗੀ ਕਿੱਥੇ ਆ ਇਹ? ਇਹ ਤਾਂ ਤੂੰ ਚੱਲ ਚੱਲ ਸਕਦਾ। ਆਇਆ ਪੁੱਤ, ਪੂ ਰੂਪੂ ਚੱਕ ਇਹਦਾ। ਇਹਦਾ ਕਿਹੜਾ ਦਿਲ ਕਰਦਾ ਜਾਣ ਨੂੰ ਟਿੱਡੀ ਦਾ। ਹੈਲੋ। ਨੇ ਕਿੱਥੇ? ਇਹ ਤਾਂ ਬੈਠੇ ਨਹੀਂ ਹੋਣਾ। ਚੱਲ ਰੀਤ ਚੱਲੀਏ। ਤੂੰ ਪੁੱਤ, ਤੈਂ ਤਾਂ ਆਰਾਮ ਨਾਲ ਉੱਤਰ ਆਉਣਾ, ਰੀਤ ਤੇ ਨਹੀਂ ਨਾ ਉੱਤਰ ਹੋਣਾ ਇੱਕਣਾ। ਤੈਨੂੰ ਦੇਖ ਕੇ ਉਹ ਵੀ ਆਈ ਕੁਛ ਕਰਦੀ ਹੈ, ਲੈ।
ਆਜਾ ਰੀਤ।
ਲੈ ਲੈ।
ਆ ਪੁੱਠੀ ਸਾਈਡ ਨੂੰ ਚੜਿਆ ਆ।
ਥੱਲੇ ਜਾਓ।
ਲੱਤ ਨਾ ਫਸਾ ਲਈ ਆਲੇ ਦੁਆਲੇ। ਹਾਂ, ਆਇਆ।
ਪਾਪਾ, ਹੱਥ ਫੜੋ।
ਮਾੜਾ ਜਿਹਾ ਹੱਥ ਫੜ ਲਓ ਉੱਥੇ। ਚੱਲ ਹੁਣ ਸਿੱਧਾ ਗੱਡੀ ਚ ਨੂੰ ਚੱਲ। ਉਹ ਗੱਡੀ ਚ ਹੋ ਰਿਹਾ ਜਾ ਪੁੱਤ। ਚੱਲ, ਇੱਕ ਝੂਟਾ ਦੇ ਦੇ ਇਹਨੂੰ ਬਸ, ਇੱਕ ਦੇ ਦੇ, ਇੱਕ ਦੇ ਦੇ ਝੂਟਾ। ਆਓ ਲੈਣਾ। ਹਾਏ ਹਾਂ, ਇੱਕ ਝੂਟਾ ਦੇ ਦੇ। ਹੌਲੀ ਚੱਲ। ਤੇਰੀ, ਉਹ ਤੇਰੀ, ਆ ਗਏ ਸਵਾਦ ਲਿਬੜ ਕੇ। ਲੈ, ਉੱਧਰ ਨੂੰ ਭੱਜ ਗਈ। ਇੱਥੇ ਕਿੱਥੇ ਬੈਠ ਹੋਣਾ ਤੇਤੇ ਪੁੱਤ?
ਕਿੱਥੇ ਬੈਠ ਹੋਣਾ? ਫੜ ਕੇ ਬੈਠੀ ਦੋਵੇਂ ਪਾਸਿਆਂ ਤੋਂ। ਹਾਂ।
ਚੱਲ ਦੇ।
ਚੱਲ, ਫੜ ਕੇ ਹੀ ਦੇ ਦੇਵਾਂ ਫਿਰ।
ਬਸ।
ਕਿਤੇ ਉਲਟ ਕੇ ਲੱਕ ਬਣਵਾ।
ਚੱਲ ਬਸ, ਹੋ ਗਿਆ, ਹੋ ਗਿਆ। ਉਹ ਤਾਂ ਸਾਰੇ ਗੱਡੀ 'ਚ ਬੈਠੇ। ਚੱਲ ਮਾਰਸ਼ਲ ਆ ਜਾ।
ਪੂਰੇ ਹੀ ਛੱਡ ਜਾਣਾ ਆਪਾਂ।
ਛੱਡ ਜਾਣਾ। ਚਲੋ ਵੀ ਚਲੋ, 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 ਬਹਿ ਗਏ ਜੀ ਸਾਰੇ ਗੱਡੀਆਂ ਦੇ ਵਿੱਚ। ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।